ਚੱਕਰਵਾਤ ਸੇਨਿਆਰ ਕਾਰਨ ਬੰਗਾਲ ਦੀ ਖਾੜੀ 'ਚ ਪਹਿਲਾਂ ਹੀ ਉਥਲ-ਪੁਥਲ ਹੋਈ ਹੋਈ ਸੀ, ਪਰ ਹੁਣ ਚੱਕਰਵਾਤ ਦਿਤਵਾਹ ਦਾ ਪ੍ਰਭਾਵ ਲੋਕ ਮਹਿਸੂਸ ਕਰਨਗੇ। ਚੱਕਰਵਾਤ ਦਿਤਵਾਹ ਤੇਜ਼ੀ ਨਾਲ ਉੱਤਰੀ ਤਾਮਿਲਨਾਡੂ, ਪੌਂਡੂਚੇਰੀ ਤੇ ਦੱਖਣੀ ਆਂਧਰਾ ਪ੍ਰਦੇਸ਼ ਦੇ ਤੱਟਾਂ ਵੱਲ ਵਧ ਰਿਹਾ ਹੈ। ਸ਼੍ਰੀਲੰਕਾ 'ਚ ਤਬਾਹੀ ਮਚਾਉਣ ਤੋਂ ਬਾਅਦ ਚੱਕਰਵਾਤ ਦਿਤਵਾਹ ਹੁਣ ਭਾਰਤ ਵੱਲ ਵਧਿਆ। ਇਸ ਚੱਕਰਵਾਤ ਕਾਰਨ ਸ਼੍ਰੀਲੰਕਾ 'ਚ ਹੁਣ ਤੱਕ ਲਗਭਗ ਸੱਤਰ ਲੋਕਾਂ ਦੀ ਮੌਤ ਹੋ ਚੁੱਕੀ ਹੈ। ਇਸ ਦਾ ਪ੍ਰਭਾਵ ਹੁਣ ਦੱਖਣੀ ਭਾਰਤੀ ਰਾਜਾਂ 'ਚ ਵੀ ਮਹਿਸੂਸ ਕੀਤਾ ਜਾਵੇਗਾ। ਇਸ ਕਾਰਨ ਇੱਥੇ ਮੌਸਮ ਵੀ ਤਿੰਨ ਦਿਨਾਂ ਤੱਕ ਖਰਾਬ ਰਹੇਗਾ। ਚੱਕਰਵਾਤ ਦਿਤਵਾਹ ਤਾਮਿਲਨਾਡੂ 'ਚ ਸੌ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਹਵਾਵਾਂ ਲਿਆਏਗਾ। ਇਸ ਸਮੇਂ ਦੌਰਾਨ ਭਾਰੀ ਬਾਰਿਸ਼ ਹੋਣ ਦੀ ਵੀ ਸੰਭਾਵਨਾ ਕੀਤੀ ਜਾ ਰਹੀ ਹੈ। ਤਾਮਿਲਨਾਡੂ ਤੋਂ ਇਲਾਵਾ ਕੇਰਲ, ਆਂਧਰਾ ਪ੍ਰਦੇਸ਼ ਤੇ ਪੌਂਡੂਚੇਰੀ ਦੇ ਤਟਵਰਤੀ ਖੇਤਰਾਂ 'ਚ ਸੱਠ ਤੋਂ ਸੌ ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਨਾਲ ਤੇਜ਼ ਹਵਾਵਾਂ ਚੱਲਣਗੀਆਂ ਤੇ ਭਾਰੀ ਬਾਰਿਸ਼ ਹੋਵੇਗੀ। ਮੌਸਮ ਵਿਭਾਗ ਦੀ ਭਵਿੱਖਬਾਣੀ ਦੇ ਅਨੁਸਾਰ ਇਹ ਚੱਕਰਵਾਤ ਸ਼੍ਰੀਲੰਕਾ ਦੇ ਤੱਟ ਤੇ ਨਾਲ ਲੱਗਦੀ ਬੰਗਾਲ ਦੀ ਖਾੜੀ ਦੇ ਪਾਰ ਉੱਤਰ ਉੱਤਰ ਪੱਛਮ ਵੱਲ ਵਧੇਗਾ। ਐਤਵਾਰ ਸਵੇਰ ਤੱਕ ਉੱਤਰੀ ਤਾਮਿਲਨਾਡੂ ਤੇ ਦੱਖਣੀ ਆਂਧਰਾ ਪ੍ਰਦੇਸ਼ ਦੇ ਤੱਟਾਂ ਤੱਕ ਪਹੁੰਚ ਜਾਵੇਗਾ। ਚੱਕਰਵਾਤ ਦੇ ਖਤਰੇ ਦੇ ਜਵਾਬ 'ਚ ਮੌਸਮ ਵਿਭਾਗ ਨੇ ਦੱਖਣੀ ਭਾਰਤ ਦੀ ਕਈ ਖੇਤਰਾਂ ਲਈ ਭਾਰੀ ਬਾਰਿਸ਼ ਦੀ ਚੇਤਾਵਨੀ ਜਾਰੀ ਕੀਤੀ ਹੈ। ਇਸ ਸਭ ਦੇ ਨਾਲ ਹੀ ਚੱਕਰਵਾਤ ਉੱਤਰ ਉੱਤਰ ਪੱਛਮ ਨਾਲ ਵਧਦਾ ਰਹੇਗਾ ਤੇ ਤੀਹ ਤਰੀਕ ਦੀ ਸਵੇਰ ਤੱਕ ਉੱਤਰੀ ਤਾਮਿਲਨਾਡੂ ਤੇ ਪੰਡੂਚੇਰੀ ਦੇ ਤੱਟ ਤੱਕ ਪਹੁੰਚ ਜਾਏਗਾ। ਤਾਮਿਲਨਾਡੂ, ਦੱਖਣੀ ਆਂਧਰਾ ਪ੍ਰਦੇਸ਼ ਤੇ ਪੌਂਡੂਚੇਰੀ 'ਚ ਦੂਰ ਦੁਰਾਡੇ ਥਾਵਾਂ ਉੱਤੇ ਭਾਰੀ ਬਾਰਿਸ਼ ਹੋਣ ਦੀ ਭਵਿੱਖਬਾਣੀ ਕੀਤੀ ਗਈ ਹੈ। ਇਹਨਾਂ ਬਾਰਿਸ਼ਾਂ ਕਾਰਨ ਸਥਾਨਕ ਹੜ੍ਹ ਵੀ ਆ ਸਕਦੇ ਨੇ, ਨਾਲ ਹੀ ਪਹਾੜੀ ਖੇਤਰਾਂ 'ਚ ਵੀ ਅਚਾਨਕ ਹੜ੍ਹ ਆ ਸਕਦੇ ਨੇ। ਤਾਮਿਲਨਾਡੂ ਦੇ ਕੁਡਾ ਕੁਡਾਲੋਰ ਜ਼ਿਲ੍ਹੇ ਦੀ ਕਲੈਕਟਰ ਨੇ ਕਿਹਾ ਕਿ ਆਈਐਮਡੀ ਨੇ ਚੱਕਰਵਾਤ ਦਿਤਵਾਹ ਕਾਰਨ ਕੁਡਾਲੋਰ ਜ਼ਿਲ੍ਹੇ ਲਈ ਬਹੁਤ ਸਾਰੀ ਬਹੁਤ ਭਾਰੀ ਬਾਰਿਸ਼ ਦੀ ਚੇਤਾਵਨੀ ਜਾਰੀ ਕੀਤੀ ਹੈ। ਜ਼ਿਲ੍ਹਾ ਪ੍ਰਸ਼ਾਸਨ ਇਸ ਲਈ ਪੂਰੀ ਤਰ੍ਹਾਂ ਤਿਆਰ ਹੈ। ਕਲੈਕਟਰ ਨੇ ਇਹ ਵੀ ਕਿਹਾ ਕਿ ਅਸੀਂ ਉੱਚ ਜੋਖਮ ਵਾਲੇ ਖੇਤਰਾਂ ਦੀ ਪਛਾਣ ਕੀਤੀ ਹੈ, ਜਿੱਥੇ ਆਮ ਤੌਰ ਉੱਤੇ ਪਾਣੀ ਇਕੱਠਾ ਹੁੰਦਾ ਹੈ। ਅਸੀਂ ਪਾਣੀ ਇਕੱਠਾ ਹੋਣ ਤੇ ਹੜ੍ਹ ਦੀ ਸਮੱਸਿਆ ਨੂੰ ਤੁਰੰਤ ਹੱਲ ਕਰਨ ਲਈ ਲੋਕਾਂ ਤੇ ਉਪਕਰਨਾਂ, ਖਾਸ ਕਰਕੇ ਮੋਟਰਾਂ ਨੂੰ ਪਹਿਲਾਂ ਹੀ ਤਾਇਨਾਤ ਕਰ ਦਿੱਤਾ। ਅਸੀਂ ਦੋ ਸੌ ਤੇਤੀ ਰਾਹਤ ਕੇਂਦਰਾਂ ਦੀ ਵੀ ਪਛਾਣ ਕੀਤੀ ਹੈ, ਜਿੱਥੇ ਲੋਕਾਂ ਨੂੰ ਬਾਹਰ ਕੱਢਿਆ ਜਾ ਸਕਦਾ ਹੈ ਤੇ ਸੁਰੱਖਿਅਤ ਰੱਖਿਆ ਜਾ ਸਕਦਾ ਹੈ, ਤੇ ਉੱਥੇ ਹੀ ਲੋਕਾਂ ਨੂੰ ਭੋਜਨ ਤੇ ਪਾਣੀ ਦਾ ਪ੍ਰਦਾਨ ਕਰਨ ਦਾ ਵੀ ਹੱਲ ਕੀਤਾ ਗਿਆ।